ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਅਤੇ ਦੂਸਰੇ ਪਾਸੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਭਾਜੜਾਂ ਪੈ ਗਈਆਂ ਨੇ। ਭਾਜੜਾਂ ਪੈਣ ਵੀ ਕਿਉਂ ਨਾ, ਕਿਉਂਕਿ ਇਹ ਵੱਡੇ ਆਦੇਸ਼ ਜਾਰੀ ਕੀਤੇ ਗਏ ਨੇ ਭਾਰਤ ਦੀ ਸਰਵ ਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਵੱਲੋਂ। ਇੱਕ ਪਾਸੇ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਪੰਜਾਬ ਦੇ ਕਿਸਾਨ ਆਗੂ Jagjit singh Dallewal। ਉਹ ਕਹਿੰਦੇ ਨੇ ਕਿ ਜਿੰਨੀ ਦੇਰ ਤੱਕ ਐਮਐਸਪੀ ਜਾਰੀ ਨਹੀਂ ਹੁੰਦੀ, ਜਿੰਨੀ ਦੇਰ ਤੱਕ ਤਿੰਨ ਕਾਲੇ ਕਾਨੂੰਨਾਂ ਦਾ ਸਾਨੂੰ ਲਿਖਤੀ ਪ੍ਰਮਾਣ ਪੱਤਰ ਨਹੀਂ ਦਿੱਤਾ ਜਾਂਦਾ, ਓਨੀ ਦੇਰ ਤੱਕ ਮੈਂ ਮਰਨ ਵਰਤ ਤੇ ਬੈਠਾ ਰਵਾਂਗਾ, ਚਾਹੇ ਮੇਰੀ ਜਾਨ ਵੀ ਚਲੀ ਜਾਵੇ। ਨਾ ਤੇ ਕੁਝ ਖਾ ਰਹੇ ਨੇ, ਨਾ ਕੁਝ ਪੀ ਰਹੇ ਨੇ, ਨਾ ਕੋਈ ਮੈਡੀਕਲ ਸਹੂਲਤ ਲੈ ਰਹੇ ਨੇ। ਇੱਧਰ ਸੁਪਰੀਮ ਕੋਰਟ ਨੇ ਸ਼ਿਕੰਜਾ ਕੱਸ ਦਿੱਤਾ ਹੈ, ਅੱਜ ਭਾਜੜਾਂ ਪੈ ਗਈਆਂ ਨੇ। ਪੰਜਾਬ ਦੇ DGP Gaurav Yadav, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਡਾਇਰੈਕਟਰ ਅੱਜ ਪੁੱਜੇ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਗੱਲਬਾਤ ਕੀਤੀ ਗਈ ਕਿ ਭਾਰਤ ਸਰਕਾਰ ਐਮਐਸਪੀ ਜਾਰੀ ਕਰੇਗੀ ਤੇਈ ਫਸਲਾਂ ਤੇ, ਜਿਨ੍ਹਾਂ ਦਾ ਨਾਮ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਲੈ ਰਹੀਆਂ ਨੇ। ਇੱਧਰ ਗੁਰਨਾਮ ਚੜੂਨੀ ਜਿਹੜੇ ਨੇ ਉਹ ਵੀ ਪੁੱਜ ਚੁੱਕੇ ਨੇ ਉਸ ਧਰਨੇ ਵਿੱਚ। ਉਹਨਾਂ ਨੇ ਵੀ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਵੀ ਆਓ, Jagjit singh Dallewal ਦੀ ਮਦਦ ਕਰਨੀ ਚਾਹੀਦੀ ਹੈ। ਹਾਲਾਂਕਿ ਹਰਿਆਣੇ ਦੇ ਲੋਕਾਂ ਨੂੰ ਫਸਲਾਂ ਉੱਤੇ ਐਮਐਸਪੀ ਮਿਲ ਰਹੀ ਹੈ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਾਇਬ ਸਿੰਘ ਸੈਣੀ ਵੱਲੋਂ ਵਾਅਦਾ ਕੀਤਾ ਗਿਆ ਸੀ। ਪੰਜਾਬ ਸਰਕਾਰ ਨੂੰ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ ਹੈ ਤਾਂ ਸੂਬੇ ਦੇ ਮੁੱਖ ਮੰਤਰੀ ਨੂੰ ਸੋਚਣਾ ਪਵੇਗਾ। ਲੇਕਿਨ ਇੱਧਰ ਪੰਜਾਬ ਦੇ DGP Gaurav Yadav, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਯਾਨੀ ਕਿ ਸਰਕਾਰ ਦੇ ਨੁਮਾਇੰਦੇ ਡਾਇਰੈਕਟਰ ਆਏ ਹੋਏ ਸੀ। ਉਹਨਾਂ ਨੇ ਲੰਮੀ ਗੱਲਬਾਤ ਕੀਤੀ Jagjit singh Dallewal ਨਾਲ। Jagjit singh Dallewal ਤੋਂ ਗੱਲਾਂ ਬਾਤਾਂ ਸੁਣੀਆਂ, ਸੁਣਾਈਆਂ ਵੀ ਕਿ ਤੁਸੀਂ ਮੈਡੀਸਿਨ ਲਓ, ਮੈਡੀਸਿਨ ਤੋਂ ਬਿਨਾਂ ਤੁਹਾਡਾ ਕੁਝ ਨਹੀਂ ਹੋਣਾ। ਉਧਰ Jagjit singh Dallewal ਨੇ ਕਿਹਾ ਕਿ ਕਈ ਕਿਸਾਨ ਮਰ ਰਹੇ ਨੇ ਪੂਰੇ ਭਾਰਤ ਦੇ ਵਿੱਚ, ਜੇਕਰ ਮੈਂ ਚਲਿਆ ਗਿਆ, ਮੈਂ ਸ਼ਹੀਦੀ ਪਾਤੀ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਇੱਧਰ ਪੰਜਾਬ ਦੇ ਕਿਸਾਨਾਂ ਨੂੰ ਵਾਰ-ਵਾਰ ਸੱਦਾ ਦਿੱਤਾ ਜਾ ਰਿਹਾ ਹੈ ਗੁਰਨਾਮ ਸਿੰਘ ਡੱਲੇਵਾਲ, Jagjit singh Dallewal ਵੱਲੋਂ। ਗੁਰਨਾਮ ਸਿੰਘ ਚੜੂਨੀ ਵੀ ਉੱਥੇ ਪਹੁੰਚ ਚੁੱਕੇ ਨੇ, ਰਕੇਸ਼ ਟਿਕੈਤ ਵੀ ਆ ਗਏ ਨੇ, ਜੋਗਿੰਦਰ ਸਿੰਘ ਉਗਰਾਵਾਂ ਵੀ ਪਹੁੰਚ ਚੁੱਕੇ ਨੇ, ਯਾਨੀ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਜਾ ਰਹੀਆਂ ਨੇ। ਇੱਧਰ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਨੂੰ ਭਾਜੜਾਂ ਪੈ ਗਈਆਂ ਨੇ। ਉਧਰ ਧਰਮਵੀਰ ਗਾਂਧੀ ਜਿਹੜੇ ਕਾਂਗਰਸ ਪਾਰਟੀ ਦੇ ਮੌਜੂਦਾ ਸਾਂਸਦ ਨੇ ਪਟਿਆਲੇ ਤੋਂ, ਉਹ ਵੀ ਅੱਜ ਪੁੱਜੇ ਨੇ ਉਗਰਾਹਾਂ ਦਾ ਪਤਾ ਲੈਣ। ਇੱਧਰ ਸਰਬਜੀਤ ਸਿੰਘ ਖਾਲਸਾ, ਉਹਨਾਂ ਦੀ ਧਰਮ ਪਤਨੀ ਅੱਜ ਧਰਨੇ ਤੇ ਪੁੱਜੇ। ਉਹਨਾਂ ਨੇ ਗੱਲਬਾਤ ਕੀਤੀ Jagjit singh Dallewal ਨਾਲ। ਇੱਧਰ ਹਾਲੇ ਕਿਸੇ ਵੀ ਤਰ੍ਹਾਂ ਦਾ ਸਪਸ਼ਟੀਕਰਨ ਨਹੀਂ ਆਇਆ ਕੀ ਗੱਲ ਹੋਈ, ਇਹ ਤਾਂ ਆਉਣ ਵਾਲੇ ਕੁਝ ਘੰਟਿਆਂ ਬਾਅਦ ਪਤਾ ਲੱਗੇਗਾ ਕਿ ਐਮਐਸਪੀ ਤੇ ਰਾਜੀ ਹੈ ਭਾਰਤੀ ਜਨਤਾ ਪਾਰਟੀ, ਕੀ ਉਹ ਤਿੰਨਾਂ ਕਾਲੇ ਕਾਨੂੰਨਾਂ ਦਾ ਪ੍ਰਮਾਣ ਪੱਤਰ ਦਿੰਦੀ ਹੈ ਭਾਰਤ ਦੇ ਕਿਸਾਨਾਂ ਨੂੰ, ਇਹ ਕੁਝ ਹੀ ਘੰਟਿਆਂ ਬਾਅਦ ਪਤਾ ਲੱਗੇਗਾ। ਲੇਕਿਨ ਲੇਲੜੀਆਂ ਕੱਢਦੇ ਆਏ ਜਿੰਨੇ ਵੀ ਅਫਸਰ ਗਏ ਸੀ ਪੰਜਾਬ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ, Jagjit singh Dallewal ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਇਹ ਮਾਮਲੇ, ਇਹ ਫੈਸਲੇ ਲਾਗੂ ਨਹੀਂ ਕਰਵਾ ਲਏ ਜਾਂਦੇ ਤੇ ਜਿਹੜੇ ਅਸੀਂ ਹਟਾਉਣੇ ਨੇ ਉਹ ਨਹੀਂ ਹਟਾਏ ਜਾਂਦੇ, ਉਨੀ ਦੇਰ ਤੱਕ ਮੈਂ ਮਰਨ ਵਰਤ ਨਹੀਂ ਛੱਡਾਂਗਾ। ਧੰਨਵਾਦ।